ਫੋਕਸ ਪੰਜਾਬੀ ਦੀ ਟੀਮ ਇਸ ਵਕਤ ਤੱਲਣ ਰੋਡ ਤੇ ਮੌਜੂਦ ਹੈ। ਦੱਸ ਦਈਏ ਕਿ ਇੱਥੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ Rajesh Bagha ਦੀ ਅਗਵਾਈ ਵਿੱਚ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਗਿਆ ਤੇ ਕਰਦੇ ਹਾਂ ਉਹਨਾਂ ਨਾਲ ਫੋਕਸ ਪੰਜਾਬੀ ਲਈ ਗੱਲਬਾਤ। Rajesh Bagha ਜੀ, ਮੈਂ ਦੇਖ ਰਿਹਾ ਕਿ ਵਰਕਰਾਂ 'ਚ ਬੜਾ ਓ ਬੀ ਸੀ
ਲੱਗੇ ਸਾਡੇ ਵਿਨੋਦ ਜੀ ਖੜੇ ਆ ਜਾਂ ਹੋਰ ਜਿੰਨੇ ਵੀ ਆ, ਸਾਡੇ ਸਾਰੇ ਸਾਥੀ ਇਹਨਾਂ ਕੰਮਾਂ ਨੂੰ ਇਸ ਵੇਲੇ ਬੂਥ ਲੈਵਲ ਤੇ ਜਾ ਕੇ ਕੰਮ ਕਰ ਰਹੇ ਆ। ਬਹੁਤ
ਇੰਡੀਆ ਇੰਡੀਆ ਗੱਠਜੋੜ ਦੀ ਪਾਰਟਨਰ ਮਮਤਾ ਬੈਨਰਜੀ ਖੁਦ ਕਹਿ ਰਹੀ ਹੈ ਵੀ ਚਾਰ ਸੌ ਸੀਟਾਂ, ਚਾਲੀ ਸੀਟਾਂ ਵੀ ਨਹੀਂ ਜਿੱਤ ਸਕਦੀ ਕਾਂਗਰਸ। ਕੀ ਕਹਿਣਾ ਚਾਹੋਗੇ?
ਦੇਖੋ, ਜਿੰਨੇ ਵੀ ਉਹਨਾਂ ਦੇ ਸਾਥੀ ਸੀ ਉਹ ਸਾਰੇ ਛੱਡ ਛੱਡ ਕੇ ਜਾ ਰਹੇ, ਨਿਤੀਸ਼ ਜੀ ਛੱਡ ਗਏ ਤੇ ਵਿਪਕਸ਼ ਨੂੰ ਵੀ ਸਮਝ ਪੈ ਗਈ ਆ ਵੀ ਕਾਂਗਰਸ ਪਾਰਟੀ ਇਸ ਵੇਲੇ ਵਿਪਕਸ਼ ਦੀ ਭੂਮਿਕਾ ਨਹੀਂ ਨਿਭਾ ਪਾਈ। ਇਸ ਵੇਲੇ ਚਾਹੇ ਸਾਡੇ ਅਨੁਸੂਚਿਤ ਸਮਾਜ ਆ, ਚਾਹੇ ਉਹ ਓ ਬੀ ਸੀ ਸਮਾਜ ਆ, ਚਾਹੇ ਜਨਰਲ ਸਮਾਜ ਆ, ਚਾਹੇ ਜਿੰਨੇ ਵੀ ਵਰਗ ਆ ਘੱਟ ਗਿਣਤੀ, ਉਹ ਸਾਰਿਆਂ ਨੂੰ ਇਸ ਵੇਲੇ ਨਰਿੰਦਰ ਮੋਦੀ ਜੀ 'ਚ ਹੀ ਵਿਸ਼ਵਾਸ ਆ। ਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਬਹੁਤ ਵਧੀਆ ਪੰਜਾਬ 'ਚ ਰਿਜ਼ਲਟ ਅਸੀਂ ਦੇਵਾਂਗੇ। ਪੰਜਾਬ 'ਚ ਆਉਣ ਵਾਲੇ ਦਿਨਾਂ 'ਚ ਭਾਰਤੀ ਜਨਤਾ ਪਾਰਟੀ ਬਹੁਤ ਤੇਜ਼ੀ ਨਾਲ, ਅਸੀਂ ਤੇਰਾਂ ਸੀਟਾਂ ਤੇ ਬਹੁਤ ਤਿਆਰੀ ਕਰ ਰਹੇ ਹਾਂ। ਸਾਡੇ ਪੰਜਾਬ ਦੇ ਪ੍ਰਧਾਨ, ਸਾਡੇ ਸਾਰੀ ਲੀਡਰਸ਼ਿਪ, ਅਸੀਂ ਬਹੁਤ ਜ਼ਮੀਨੀ ਪੱਧਰ ਤੇ ਬੂਥ ਲੈਵਲ ਨੂੰ ਮਜ਼ਬੂਤ ਕਰਦੇ ਹੋਏ, ਤੁਹਾਡੀਆਂ ਵੀ ਬਹੁਤ ਸਾਰੀਆਂ ਖਬਰਾਂ ਤੁਸੀਂ ਲਾਉਂਦੇ ਸਾਡੀਆਂ, ਤੁਸੀਂ ਦੇਖਦੇ ਵੀ ਅਸੀਂ ਬੂਥਾਂ ਤੋਂ ਲੈ ਕੇ ਉੱਪਰਲੀ ਲੀਡਰਸ਼ਿਪ ਤੱਕ ਕੰਮ ਕਰ ਰਹੇ ਹਾਂ।
ਪੰਜਾਬ 'ਚ ਕਿਸ ਤਰ੍ਹਾਂ ਦੀ ਟਿੱਪਣੀ ਕਰਨਾ ਚਾਹੋਗੇ ਆਮ ਆਦਮੀ ਪਾਰਟੀ ਸਰਕਾਰ ਤੇ, ਕੀ ਕਹਿਣਾ ਚਾਹੋਗੇ?
ਉਹਦੇ ਲੋਕ ਹੀ ਟਿੱਪਣੀਆਂ ਕਰ ਰਹੇ ਸੋਸ਼ਲ ਮੀਡੀਆ ਤੇ, ਤੁਸੀਂ ਦੇਖ ਰਹੇ ਆ ਜਿਹੋ ਜਿਹੇ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਵਾਅਦੇ ਤੇ ਖਰੇ ਉਤਰਨ ਦੀ ਬਜਾਏ ਜਿਹੋ ਜਿਹੇ ਹਾਲਾਤ ਅੱਜ ਬਣੇ ਆ, ਚਾਹੇ ਉਹ ਲਾਅ ਐਂਡ ਆਰਡਰ ਨੂੰ ਲੈ ਕੇ ਆ, ਚਾਹੇ ਕਰਪਸ਼ਨ ਨੂੰ ਲੈ ਕੇ ਆ, ਕਹਿਣਾ ਤੇ ਕਰਨੀ 'ਚ ਬਹੁਤ ਅੰਤਰ ਆ। ਦੂਜੇ ਪਾਸੇ ਅਸੀਂ ਜਿਹੜੇ ਕੰਮ ਨਹੀਂ ਵੀ ਕੀਤੇ ਸੀ, ਮੋਦੀ ਜੀ ਨੇ ਇਹ ਨਹੀਂ ਕਦੀ ਵਾਅਦਾ ਕੀਤਾ ਸੀ ਵੀ ਅਸੀਂ ਕਿਸਾਨਾਂ ਨੂੰ ਛੇ ਹਜ਼ਾਰ ਰੁਪਏ ਸਾਲ ਦਾ ਦੇਵਾਂਗੇ।
ਵੱਡੇ ਆਗੂ ਅਲਾਇੰਸ ਹੋ ਹੋ ਰਿਹਾ ਅਕਾਲੀ ਦਲ ਦੇ ਨਾਲ।
ਦੇਖੋ, ਉਹ ਤੇ ਕੇਂਦਰ ਦਾ ਕੰਮ ਆ, ਸਾਡੇ ਲੈਵਲ ਦੀਆਂ ਗੱਲਾਂ ਨਹੀਂ। ਉਹ ਜਦੋਂ ਵੀ ਗੱਲ ਹੋਊਗੀ ਕੇਂਦਰ ਤੋਂ ਹੀ ਪਤਾ ਲੱਗੂਗਾ। ਤੇ ਸਾਡਾ ਕੰਮ ਆ ਵੀ ਹਰੇਕ ਬੂਥ ਨੂੰ ਮਜ਼ਬੂਤ ਕਰਕੇ ਭਾਜਪਾ ਦਾ ਝੰਡਾ ਅੱਗੇ ਵਧਾਉਣਾ। ਸਾਡੇ ਸਾਰੇ ਵਰਕਰ, ਅਸੀਂ ਸਾਰੇ ਜਣੇ ਇਸੇ ਕੰਮ 'ਚ ਲੱਗੇ ਆ ਵੀ ਦਿਨ ਰਾਤ ਪੰਜਾਬ ਭਾਜਪਾ ਹੋਰ ਵੱਡੀ ਬਣੇ ਤੇ ਹਰ ਬੂਥ ਤੇ ਅਸੀਂ ਭਾਜਪਾ ਦਾ ਝੰਡਾ ਬੁਲੰਦ ਕਰੀਏ ਤੇ ਜਿੱਤੀਏ।
ਬਹੁਤ ਬਹੁਤ ਧੰਨਵਾਦ ਫੋਕਸ ਪੰਜਾਬੀ ਨਾਲ। ਫੋਕਸ ਪੰਜਾਬੀ ਦੀ ਟੀਮ ਇਸ ਵਕਤ ਤੱਲਣ ਰੋਡ ਤੇ ਮੌਜੂਦ ਹੈ। ਦੱਸ ਦਈਏ ਕਿ ਇੱਥੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ Rajesh Bagha ਦੀ ਅਗਵਾਈ ਵਿੱਚ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਗਿਆ ਤੇ ਕਰਦੇ ਹਾਂ ਉਹਨਾਂ ਨਾਲ ਫੋਕਸ ਪੰਜਾਬੀ ਲਈ ਗੱਲਬਾਤ। Rajesh Bagha ਜੀ, ਮੈਂ ਦੇਖ ਰਿਹਾ ਕਿ ਵਰਕਰਾਂ 'ਚ ਬੜਾ ਓ ਬੀ ਸੀ
ਲੱਗੇ ਸਾਡੇ ਵਿਨੋਦ ਜੀ ਖੜੇ ਆ ਜਾਂ ਹੋਰ ਜਿੰਨੇ ਵੀ ਆ, ਸਾਡੇ ਸਾਰੇ ਸਾਥੀ ਇਹਨਾਂ ਕੰਮਾਂ ਨੂੰ ਇਸ ਵੇਲੇ ਬੂਥ ਲੈਵਲ ਤੇ ਜਾ ਕੇ ਕੰਮ ਕਰ ਰਹੇ ਆ। ਬਹੁਤ
ਇੰਡੀਆ ਇੰਡੀਆ ਗੱਠਜੋੜ ਦੀ ਪਾਰਟਨਰ ਮਮਤਾ ਬੈਨਰਜੀ ਖੁਦ ਕਹਿ ਰਹੀ ਹੈ ਵੀ ਚਾਰ ਸੌ ਸੀਟਾਂ, ਚਾਲੀ ਸੀਟਾਂ ਵੀ ਨਹੀਂ ਜਿੱਤ ਸਕਦੀ ਕਾਂਗਰਸ। ਕੀ ਕਹਿਣਾ ਚਾਹੋਗੇ?
ਦੇਖੋ, ਜਿੰਨੇ ਵੀ ਉਹਨਾਂ ਦੇ ਸਾਥੀ ਸੀ ਉਹ ਸਾਰੇ ਛੱਡ ਛੱਡ ਕੇ ਜਾ ਰਹੇ, ਨਿਤੀਸ਼ ਜੀ ਛੱਡ ਗਏ ਤੇ ਵਿਪਕਸ਼ ਨੂੰ ਵੀ ਸਮਝ ਪੈ ਗਈ ਆ ਵੀ ਕਾਂਗਰਸ ਪਾਰਟੀ ਇਸ ਵੇਲੇ ਵਿਪਕਸ਼ ਦੀ ਭੂਮਿਕਾ ਨਹੀਂ ਨਿਭਾ ਪਾਈ। ਇਸ ਵੇਲੇ ਚਾਹੇ ਸਾਡੇ ਅਨੁਸੂਚਿਤ ਸਮਾਜ ਆ, ਚਾਹੇ ਉਹ ਓ ਬੀ ਸੀ ਸਮਾਜ ਆ, ਚਾਹੇ ਜਨਰਲ ਸਮਾਜ ਆ, ਚਾਹੇ ਜਿੰਨੇ ਵੀ ਵਰਗ ਆ ਘੱਟ ਗਿਣਤੀ, ਉਹ ਸਾਰਿਆਂ ਨੂੰ ਇਸ ਵੇਲੇ ਨਰਿੰਦਰ ਮੋਦੀ ਜੀ 'ਚ ਹੀ ਵਿਸ਼ਵਾਸ ਆ। ਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਬਹੁਤ ਵਧੀਆ ਪੰਜਾਬ 'ਚ ਰਿਜ਼ਲਟ ਅਸੀਂ ਦੇਵਾਂਗੇ। ਪੰਜਾਬ 'ਚ ਆਉਣ ਵਾਲੇ ਦਿਨਾਂ 'ਚ ਭਾਰਤੀ ਜਨਤਾ ਪਾਰਟੀ ਬਹੁਤ ਤੇਜ਼ੀ ਨਾਲ, ਅਸੀਂ ਤੇਰਾਂ ਸੀਟਾਂ ਤੇ ਬਹੁਤ ਤਿਆਰੀ ਕਰ ਰਹੇ ਹਾਂ। ਸਾਡੇ ਪੰਜਾਬ ਦੇ ਪ੍ਰਧਾਨ, ਸਾਡੇ ਸਾਰੀ ਲੀਡਰਸ਼ਿਪ, ਅਸੀਂ ਬਹੁਤ ਜ਼ਮੀਨੀ ਪੱਧਰ ਤੇ ਬੂਥ ਲੈਵਲ ਨੂੰ ਮਜ਼ਬੂਤ ਕਰਦੇ ਹੋਏ, ਤੁਹਾਡੀਆਂ ਵੀ ਬਹੁਤ ਸਾਰੀਆਂ ਖਬਰਾਂ ਤੁਸੀਂ ਲਾਉਂਦੇ ਆ ਸਾਡੀਆਂ, ਤੁਸੀਂ ਦੇਖਦੇ ਹੋ ਵੀ ਅਸੀਂ ਬੂਥਾਂ ਤੋਂ ਲੈ ਕੇ ਉੱਪਰਲੀ ਲੀਡਰਸ਼ਿਪ ਤੱਕ ਕੰਮ ਕਰ ਰਹੇ ਹਾਂ।
ਪੰਜਾਬ 'ਚ ਕਿਸ ਤਰ੍ਹਾਂ ਦੀ ਟਿੱਪਣੀ ਕਰਨਾ ਚਾਹੋਗੇ ਆਮ ਆਦਮੀ ਪਾਰਟੀ ਸਰਕਾਰ ਤੇ, ਕੀ ਕਹਿਣਾ ਚਾਹੋਗੇ?
ਉਹਦੇ ਲੋਕ ਹੀ ਟਿੱਪਣੀਆਂ ਕਰ ਰਹੇ ਸੋਸ਼ਲ ਮੀਡੀਆ ਤੇ, ਤੁਸੀਂ ਦੇਖ ਰਹੇ ਆ ਜਿਹੋ ਜਿਹੇ ਉਹਨਾਂ ਨੇ ਵਾਅਦੇ ਕੀਤੇ ਸੀ, ਉਹ ਵਾਅਦੇ ਤੇ ਖਰੇ ਉਤਰਨ ਦੀ ਬਜਾਏ ਜਿਹੋ ਜਿਹੇ ਹਾਲਾਤ ਅੱਜ ਬਣੇ ਆ, ਚਾਹੇ ਉਹ ਲਾਅ ਐਂਡ ਆਰਡਰ ਨੂੰ ਲੈ ਕੇ ਆ, ਚਾਹੇ ਕਰਪਸ਼ਨ ਨੂੰ ਲੈ ਕੇ ਆ, ਕਹਿਣਾ ਤੇ ਕਰਨੀ 'ਚ ਬਹੁਤ ਅੰਤਰ ਆ। ਦੂਜੇ ਪਾਸੇ ਅਸੀਂ ਜਿਹੜੇ ਕੰਮ ਨਹੀਂ ਵੀ ਕੀਤੇ ਸੀ, ਮੋਦੀ ਜੀ ਨੇ ਇਹ ਨਹੀਂ ਕਦੀ ਵਾਅਦਾ ਕੀਤਾ ਸੀ ਵੀ ਅਸੀਂ ਕਿਸਾਨਾਂ ਨੂੰ ਛੇ ਹਜ਼ਾਰ ਰੁਪਏ ਸਾਲ ਦਾ ਦੇਵਾਂਗੇ।
ਵੱਡੇ ਆਗੂ ਅਲਾਇੰਸ ਹੋ ਹੋ ਰਿਹਾ ਅ, ਅਕਾਲੀ ਦਲ ਦੇ ਨਾਲ?
ਦੇਖੋ, ਉਹ ਤੇ ਕੇਂਦਰ ਦਾ ਕੰਮ ਆ, ਸਾਡੇ ਲੈਵਲ ਦੀਆਂ ਗੱਲਾਂ ਨਹੀਂ। ਉਹ ਜਦੋਂ ਵੀ ਗੱਲ ਹੋਊਗੀ ਕੇਂਦਰ ਤੋਂ ਹੀ ਪਤਾ ਲੱਗੂਗਾ। ਤੇ ਅਸੀਂ ਸਾਡਾ ਕੰਮ ਆ ਵੀ ਹਰੇਕ ਬੂਥ ਨੂੰ ਮਜ਼ਬੂਤ ਕਰਕੇ ਭਾਜਪਾ ਦਾ ਝੰਡਾ ਅੱਗੇ ਵਧਾਉਣਾ। ਸਾਡੇ ਸਾਰੇ ਵਰਕਰ, ਅਸੀਂ ਸਾਰੇ ਜਣੇ ਇਸੇ ਕੰਮ 'ਚ ਲੱਗੇ ਆ ਵੀ ਦਿਨ ਰਾਤ ਪੰਜਾਬ ਭਾਜਪਾ ਹੋਰ ਵੱਡੀ ਬਣੇ ਤੇ ਹਰ ਬੂਥ ਤੇ ਅਸੀਂ ਭਾਜਪਾ ਦਾ ਝੰਡਾ ਬੁਲੰਦ ਕਰੀਏ ਤੇ ਜਿੱਤੀਏ।
ਬਹੁਤ ਬਹੁਤ ਧੰਨਵਾਦ ਫੋਕਸ ਪੰਜਾਬੀ ਨਾਲ।